ਕਿਸਾਨ ਵੀਰੋ, ਸਭ ਤੋਂ ਪਹਿਲਾਂ ਤਾਂ ਫਤਿਹ ਦੀ ਸਾਂਝ ਪਾਈਏ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਵੀ ਆਪਾਂ ਜਿਹੜੇ ਵਿਸ਼ੇ ਤੇ ਗੱਲ ਕਰਨੀ ਹੈ, ਆ ਪਿੱਛੇ ਤੁਸੀਂ ਵੇਖ ਹੀ ਲਿਆ ਹੋਣਾ ਦਵਾਈਆਂ ਦਾ ਨਾਂ ਲਿਖਿਆ ਹੋਇਆ, ਇਹ ਨਦੀਨ ਨਾਸ਼ਕ ਨੇ ਸਾਡੇ। ਅੱਜ ਸਾਡਾ ਕਣਕ ਦੇ ਨਦੀਨਾਂ ਦਾ ਖਾਤਮੇ ਲਈ ਤੀਜਾ ਭਾਗ ਆਪਾਂ ਅੱਜ ਵੀਡੀਓ ਬਣਾਉਣ ਡਏ ਹਾਂ। ਪਿਛਲੇ ਭਾਗ 'ਚ ਪਹਿਲੇ 'ਚ ਦੱਸਿਆ ਸੀ ਵੀ ਕਣਕ ਬੀਜਣ ਤੋਂ ਬਾਅਦ ਨਾਲ ਦੀ ਨਾਲ ਸਪਰੇਅ ਕਰਕੇ ਕਿਵੇਂ ਰੋਕਥਾਮ ਕਰਨੀ ਨਦੀਨਾਂ ਦੀ। ਦੂਜੇ ਭਾਗ ਦੇ ਵਿੱਚ ਦੱਸਿਆ ਸੀ ਵੀ ਪਾਣੀ ਲਾਉਣ ਤੋਂ ਪਹਿਲਾਂ ਤੇ ਪਾਣੀ ਲਾਉਣ ਤੋਂ ਬਾਅਦ ਵੀ ਗੁੱਲੀ ਡੰਡੇ ਦਾ ਆਪਾਂ ਖਾਤਮਾ ਕਿੱਦਾਂ ਕਰ ਸਕਦੇ ਹਾਂ। ਤੇ ਅੱਜ ਜਿਹੜੇ ਆਪਾਂ ਨਦੀਨਾਂ ਦੀ ਗੱਲ ਕਰਨੀ ਹੈ, ਨਦੀਨ ਨਾਸ਼ਕਾਂ ਦੀ ਗੱਲ ਕਰਨੀ ਹੈ, ਉਹ ਇਹ ਆ ਕਿ ਇੱਕੋ ਹੀ ਨਦੀਨ ਨਾਸ਼ਕ ਘਾਹ ਵਾਲੇ ਨਦੀਨ ਜਿੱਦਾਂ ਸਾਡੇ ਗੁੱਲੀ ਡੰਡਾ, ਜੰਗਲੀ ਜਵੀ ਹੈ, ਜਾਂ ਚੌੜੀ ਪੱਤੀ ਵਾਲੇ ਨਦੀਨ ਆ ਜਿਹੜੇ ਸਾਡੇ ਬਾਥੂ ਹੈ, ਜੰਗਲੀ ਪਾਲਕ ਆ, ਮਕੋਹ, ਹਾਲੋਂ, ਸੇਂਜੀ, ਪਿੱਤ ਪਾਪੜਾ, ਬਿੱਲੀ ਬੂਟੀ, ਹੋਰ ਤਰ੍ਹਾਂ ਦੇ ਸਾਡੇ ਚੌੜੀ ਪੱਤੀ ਵਾਲੇ ਵੀ ਇੱਕੋ ਹੀ ਨਦੀਨ ਨਾਸ਼ਕ ਉਹ ਚੌੜੀ ਪੱਤੀ ਵਾਲੇ 'ਤੇ ਵੀ ਅਸਰ ਕਰੇਗਾ ਅਤੇ ਗੁੱਲੀ ਡੰਡੇ 'ਤੇ ਵੀ ਅਸਰ ਕਰੇਗਾ। ਉਸ ਬਾਬਤ ਆਪਾਂ ਅੱਜ ਗੱਲਾਂ ਬਾਤਾਂ ਕਰਨੀਆਂ, ਜੁੜੇ ਰਿਹਾ ਜੇ, ਦੋ ਚਾਰ ਮਿੰਟ ਹੀ ਤੁਹਾਡੇ ਲੈਣੇ ਆ। ਜੇ ਕਿਸਾਨ ਵੀਰੋ ਪੁਰਾਣੇ ਸਮੇਂ ਦੀ ਗੱਲ ਕਰੀਏ, ਸਾਡੇ ਬਜ਼ੁਰਗਾਂ ਦੀ ਗੱਲ ਕਰੀਏ, ਤਾਂ ਸਾਡੇ ਬਜ਼ੁਰਗ ਕਣਕ ਦੇ ਵਿੱਚ ਕਦੇ ਜ਼ਹਿਰਾਂ ਦੀ ਵਰਤੋਂ ਨਹੀਂ ਸੀ ਕਰਦੇ ਹੁੰਦੇ। ਸਾਡੀ ਸੰਭਾਲਾਂ ਦੀ ਵੀ ਗੱਲ ਆ, ਮੈਂ ਆਪਦੇ ਘਰੇ ਚਾ ਦਸ ਬਾਰਾਂ ਪੰਦਰਾਂ ਕਸੀਏ ਇਕੱਠੇ ਵੀ ਵੇਖੇ ਆ। ਕਸੀਏ ਕਹਿਣ ਤੋਂ ਭਾਵ ਪਹਿਲਾਂ ਨਾ ਵੰਗਾਰ ਪੈਂਦੀ ਹੁੰਦੀ ਸੀ, ਅੱਜ ਫਲਾਣੇ ਦੇ ਗੋਡੀ ਕਰਨ ਜਾਣਾ, ਅਗਲੇ ਦਿਨ ਢਮਕਾਣੇ ਦੇ ਗੋਡੀ ਕਰਨ ਜਾਣਾ ਅਤੇ ਉਦੋਂ ਅਗਲੇ ਦਿਨ ਕਿਸੇ ਹੋਰ ਦੇ ਗੋਡੀ ਕਰਨ ਜਾਣਾ। ਮਤਲਬ ਕਿ ਦਸ ਪੰਦਰਾਂ ਘਰਾਂ ਨੇ ਇਕੱਠਿਆਂ ਇੱਕ ਇੱਕ ਬੰਦਾ ਆਪਦਾ ਦੇਣਾ ਵੀ ਭਾਈ ਅੱਜ ਫਲਾਣੇ ਦੇ ਗੋਡੀ ਪੈਣੀ ਹੈ ਅਤੇ ਅੱਜ ਇਹਦੇ ਗੋਡੀ ਪੈਣੀ ਹੈ। ਕਹਿਣ ਤੋਂ ਭਾਵ ਸਾਡੇ 'ਚ ਥਪਾਕ ਬੜਾ ਸੀ, ਮਿਲਵਰਤਨ ਬੜਾ ਸੀ ਸਾਡਾ। ਸਾਡੇ ਬਜ਼ੁਰਗ ਜ਼ਹਿਰ ਦੀ ਵਰਤੋਂ ਨਹੀਂ ਸੀ ਕਰਦੇ ਹੁੰਦੇ ਕਣਕ ਦੇ ਉੱਤੇ, ਕਣਕ ਦੀ ਗੋਡੀ ਹੋਈ ਪੈਂਦੀ ਹੁੰਦੀ ਸੀ, ਅਸੀਂ ਵੀ ਆਪਦੇ ਅੱਖੀਂ ਵੇਖੀ ਹੈ। ਅਤੇ ਇਹ ਜ਼ਹਿਰਾਂ ਦੀ ਗੱਲ ਤੁਹਾਨੂੰ ਤਾਂ ਕਰਨ ਡਿਆ ਮੈਂ, ਇਹਨਾਂ ਕਣਕ ਦੇ ਉੱਤੇ ਮੈਂ ਅਸੀਂ ਆਪਦੀ ਫਸਲ ਦੇ ਉੱਤੇ ਜ਼ਹਿਰਾਂ ਦਾ ਛਿੜਕਾਅ ਨਹੀਂ ਕਰਦੇ। ਅਸੀਂ ਜਿਹੜਾ ਗੁੱਲੀ ਡੰਡਾ ਮਾਰਿਆ ਉਹ ਕੁਦਰਤੀ ਤਰੀਕੇ ਨਾਲ ਮਾਰਿਆ, ਪਰਾਲੀ ਵਿੱਚ ਵਾਹ ਵਾਹ ਕੇ ਅਸੀਂ ਗੁੱਲੀ ਡੰਡਾ ਮਾਰਿਆ। ਪਿਛਲੀ ਵੀਡੀਓ ਵਿੱਚ ਵੀ ਤੁਹਾਨੂੰ ਦੱਸਿਆ ਸੀ, ਗੁੱਲੀ ਡੰਡਾ ਜੇ ਥੱਲੇ ਲੰਘ ਗਿਆ ਪਰਤ ਦੇ ਵਿੱਚੋਂ ਤੇ ਦੋ ਤਿੰਨ ਸਾਲਾਂ ਦੇ ਵਿੱਚ ਵਿੱਚ ਉਹਦੀ ਜਿਹੜੀ ਉੱਗਣ ਸ਼ਕਤੀ ਖਤਮ ਹੋ ਜਾਂਦੀ ਹੈ। ਅਤੇ ਇਹ ਗੱਲਾਂ, ਇਹ ਨਦੀਨ ਨਾਸ਼ਕ ਆ ਜਿਹੜੇ ਤੁਹਾਨੂੰ ਤਾਂ ਦੱਸਦੇ ਆ ਵੀ ਕਿਸਾਨ ਵੀਰੋ ਕੋਈ ਹੋਰ ਆ ਕੇ ਤੁਹਾਨੂੰ ਗੁੰਮਰਾਹ ਨਾ ਕਰ ਜਾਵੇ। ਖੇਤੀ ਮਾਹਰ ਹੋਣ ਦੇ ਨਾਤੇ, ਖੇਤੀ ਵਿਗਿਆਨੀ ਹੋਣ ਦੇ ਨਾਤੇ ਇਹ ਗੱਲਾਂ ਦੱਸਣੀਆਂ ਸਾਡਾ ਤੁਹਾਨੂੰ ਫਰਜ਼ ਆ, ਪਰ ਮੈਂ ਕਣਕ ਦੇ ਉੱਤੇ ਬਹੁਤੇ ਜ਼ਹਿਰਾਂ ਦੇ ਛਿੜਕਾਅ ਕਰਨ ਦੇ ਹੱਕ ਦੇ ਵਿੱਚ ਖੁਦ ਨਹੀਂ ਹੈਗਾ, ਕਿਉਂਕਿ ਕਣਕ ਅਸੀਂ ਖਾਣੀ ਹੁੰਦੀ ਹੈ। ਲੀਡਰ ਵਰਗੀਆਂ ਦਵਾਈਆਂ ਦੇ ਅਸਰ ਬੜੇ ਲੰਮੇ ਰਹਿੰਦੇ ਆ। ਅਤੇ ਬਹੁਤੀਆਂ ਗੱਲਾਂ ਫਾਲਤੂ ਨਾ ਕਰਦੇ ਹੋਏ ਆਪਾਂ ਚਾਨਣਾ ਪਾਉਣੇ ਆ ਵੀ ਕਿਹੜੀ ਦਵਾਈ ਆਪਾਂ ਕਿੰਨੀ ਮਾਤਰਾ 'ਚ ਕਰ ਸਕਦੇ ਆ, ਕਿਉਂਕਿ ਇਹ ਜਿਹੜੀਆਂ ਦਵਾਈਆਂ ਦੱਸੀਆਂ ਤੁਹਾਨੂੰ ਪਿੱਛੇ ਹੈ, ਇਹ ਦਵਾਈਆਂ ਗੁੱਲੀ ਡੰਡਾ ਵੀ ਮਾਰੇਗੀ ਤੇ ਚੌੜੀ ਪੱਤੇ ਵਾਲੇ ਨਦੀਨ ਵੀ ਮਾਰੇਗੀ। ਪਹਿਲੀ ਦਵਾਈ ਸਾਡੀ ਆ ਗਈ ਟੋਟਲ ਜਿਹੜੀ ਹੈ, ਇਹਦੇ 'ਚ ਕੀ ਹੁੰਦਾ, ਸਲਫੋਸਲਫਰਿਓਨ ਤੇ ਮੈਟਸਲਫਰਿਓਨ ਹੁੰਦਾ। ਇਹ ਸੋਲਾਂ ਗ੍ਰਾਮ ਕਿੱਲੇ ਦੀ ਮਾਤਰਾ ਇਹਦੀ ਆਪਾਂ ਵਰਤ ਸਕਦੇ ਹਾਂ। ਦੂਜੀ ਦਵਾਈ ਆ ਗਈ ਸਾਡੀ ਐਟਲਾਂਟਿਸਟ ਜਿਹੜੀ ਹੈ ਤਿੰਨ ਪੁਆਇੰਟ ਛੇ ਪਾਵਰ ਵਾਲੀ, ਇਹਦੇ 'ਚ ਮੀਜੋਸਲਫਰਾਨ ਹੁੰਦਾ ਤੇ ਆਈਡੋਸਲਫਰਾਨ ਹੁੰਦਾ, ਇਹ ਇੱਕ ਸੌ ਸੱਠ ਗ੍ਰਾਮ ਆ ਕਿੱਲੇ ਦੀ ਮਾਤਰਾ ਇਹਦੀ। ਤੇ ਤੀਜੀ ਸਾਡੀ ਆ ਗਈ ਅਕੋਰਡ ਪਲੱਸ ਆ ਜਿਹੜੀ ਬਾਈ ਈਸੀ ਪਾਵਰ ਵਾਲੀ, ਇਹਦੇ 'ਚ ਫਿਨੋਕਸਾ ਪ੍ਰੋਪ ਹੁੰਦਾ ਟੈਕਨੀਕਲ ਪਲੱਸ ਮੈਟਰੀਬਿਊਜਨ ਹੁੰਦਾ, ਇਹ ਆਪਾਂ ਪੰਜ ਸੌ ਐਮ ਐਲ ਤੱਕ ਕਿੱਲੇ ਦੀ ਵਰਤ ਸਕਦੇ ਹਾਂ। ਆਪਣੀ ਚੌਥੀ ਆ ਗਈ ਸ਼ਗਨ ਇੱਕੀ ਗਿਆਰਾਂ, ਇਹਦੇ 'ਚ ਕਲੋਡੀਨਾਫੋਪ ਉਹ ਆਪਣਾ ਟੌਪਿਕ ਵਾਲਾ ਸਾਲਟ ਹੁੰਦਾ ਪਲੱਸ ਮੈਟਰੀਬੁਜਨ ਹੁੰਦਾ, ਇਹ ਵੀ ਆਪਾਂ ਦੋ ਸੌ ਗ੍ਰਾਮ ਤੱਕ ਕਿੱਲੇ ਦੀ ਵਰਤ ਸਕਦੇ ਹਾਂ। ਤੇ ਏ ਸੀ ਐਮ ਨੌ ਆ ਜਿਹੜੀ, ਇਹਦੇ 'ਚ ਵੀ ਕਲੋਡੀਨਾਫੋਪ ਪਲੱਸ ਮੈਟਰੀਬੁਜਨ ਹੁੰਦਾ, ਇਹ ਆਪਾਂ ਦੋ ਸੌ ਚਾਲੀ ਗ੍ਰਾਮ ਕਿੱਲੇ ਦੀ ਵਰਤ ਸਕਦੇ ਹਾਂ। ਤੇ ਛੇਵੀਂ ਆ ਦਵਾਈਆਂ ਜਿਹੜੀਆਂ ਥੱਲੇ ਕਿਸਾਨ ਵੀਰੋ ਦੋ ਆ, ਆਹ ਉਤਲੀਆਂ ਤਾਂ ਦਵਾਈਆਂ ਜਿਹੜੀਆਂ ਰਲੀਆਂ ਰਲਾਈਆਂ ਪਹਿਲਾਂ ਹੀ ਆਉਂਦੀਆਂ। ਜੇ ਮੰਨ ਲਓ ਤੁਸੀਂ ਉਤਲੀਆਂ ਦਵਾਈਆਂ ਨਹੀਂ ਕਰ ਲਈਆਂ ਤੇ ਖੁਦ ਰਲਾ ਕੇ ਆਪਣਾ ਨਦੀਨ ਮਾਰਨਾ, ਤਾਂ ਜਿਵੇਂ ਆਈਸੋ ਆਪਣੀ ਦਵਾਈ ਹੈ, ਇਹਦੇ 'ਚ ਤੁਸੀਂ ਜਾਂ ਤਾਂ ਟੂ ਫੋਰ ਡੀ ਜਿਹੜੀ ਹੈ ਆਪਣਾ ਸੋਡੀਅਮ ਸਾਲਟ ਤੇ ਜਾਂ ਟੂ ਫੋਰ ਡੀ ਇਥਾਈਲ ਐਸਟਰ, ਉਹ ਢਾਈ ਸੌ ਐਮ ਐਲ ਉਹਦੀ ਵੀ ਮਾਤਰਾ ਤੇ ਢਾਈ ਸੌ ਗ੍ਰਾਮ ਇਹਦੀ ਮਾਤਰਾ ਵਾ। ਇਹਨਾਂ ਦੋਵਾਂ 'ਚੋਂ ਇੱਕ ਆਈਸੋ ਦੇ ਨਾਲ ਰਲਾ ਕੇ ਪੰਜ ਸੌ ਗ੍ਰਾਮ ਨਾਲ ਰਲਾ ਕੇ ਖੁਦ ਤੁਸੀਂ ਰਲਾ ਕੇ ਵੀ ਸਪਰੇਅ ਕਰ ਸਕਦੇ ਹੋ। ਫਿਰ ਥੱਲੇ ਆ ਗਈ ਟੌਪਿਕ ਆ ਗਈ, ਕਲੇਡੀਨਾ ਫੋਪ ਆਪਣੀ ਆ ਗਈ, ਇਹਨੂੰ ਐਲਗ੍ਰਿਪ ਨਾਲ ਰਲਾ ਕੇ ਵੀ ਇਹਦੇ 'ਚ ਮੈਟਸਲਫਰਨ ਹੁੰਦਾ, ਤੁਸੀਂ ਸਪਰੇਅ ਕਰ ਸਕਦੇ ਹੋ। ਐਲਗ੍ਰਿਪ ਦੀ ਜਿਹੜੀ ਆ ਕਿੱਲੇ ਦੀ ਦਸ ਗ੍ਰਾਮ ਮਾਤਰਾ ਤੇ ਆਪਣੀ ਟੌਪਿਕ ਦੀ ਉਹ ਹੀ ਇੱਕ ਸੌ ਸੱਠ ਗ੍ਰਾਮ ਵਾਲੀ ਮਾਤਰਾ। ਫਿਰ ਜਿਹੜੀ ਆਪਣਾ ਟੌਪਿਕ ਆ, ਟੌਪਿਕ ਦੇ ਨਾਲ ਟੂ ਫੋਰ ਡੀ ਵੀ ਰਲ ਸਕਦੀ ਹੈ। ਟੂ ਫੋਰ ਡੀ ਇਹਨਾਂ ਦੋਵਾਂ ਚੋਂ ਕੋਈ ਵੀ ਇੱਕ ਟੌਪਿਕ ਨਾਲ ਵੀ ਰਲਾ ਕੇ ਤੁਸੀਂ ਕਰ ਸਕਦੇ ਹੋ। ਕਿਸਾਨ ਵੀਰੋ, ਇਹ ਜਿਹੜੀਆਂ ਦਵਾਈਆਂ ਆ ਧਿਆਨ ਨਾਲ ਦੇਖ ਲਓ, ਨੋਟ ਕਰ ਲਿਓ ਆਪਦੇ ਕੋਲੇ। ਤੇ ਇਹਦੇ ਹੁਣ ਦਵਾਈਆਂ ਦੀਆਂ ਨਾ ਜਿਹੜੀ ਆਪਣੀ ਕਣਕ ਬੜੀ ਕੂਲੀ ਹੁੰਦੀ ਹੈ, ਕਰੁੰਬਲਾ ਕਣਕ ਤੇ ਜਦੋਂ ਆਪਾਂ ਨਦੀਨਨਾਸ਼ਕ ਦੀ ਸਪਰੇਅ ਕਰਦੇ ਹਾਂ, ਸਾਨੂੰ ਬੜੀਆਂ ਹੀ ਸਾਵਧਾਨੀਆਂ ਦਾ ਆਪਣਾ ਖਿਆਲ ਰੱਖਣਾ ਪੈਂਦਾ, ਸਾਵਧਾਨੀਆਂ ਸਾਨੂੰ ਵਰਤਣੀਆਂ ਪੈਂਦੀਆਂ। ਸਾਵਧਾਨੀਆਂ ਦਾ ਖਿਆਲ ਤਾਂ ਰੱਖਣਾ ਪੈਂਦਾ ਕਿਉਂਕਿ ਜਿੱਥੇ ਅਸੀਂ ਖੁੰਝ ਗਏ, ਕੋਈ ਗਲਤੀ ਕਰ ਲਈ ਦਵਾਈ ਕਰਨ ਸਮੇਂ, ਸਾਡੀ ਕਣਕ ਬਹਿ ਜਾਣੀ ਹੈ, ਸਾਡੀ ਕਣਕ ਬਾਅਦ 'ਚ ਤੁਰਨੀ ਨਹੀਂ, ਫਿਰ ਅਸੀਂ ਹੋਰ ਖਰਚੇ ਕਰਨੇ ਆ, ਲਟਰਮ ਪਟਰਮ ਪਾਵਾਂਗੇ ਇਹਨੂੰ ਵਧਾਉਣ ਦੀ ਖਾਤਰ, ਕੋਈ ਗਰੋਥ ਪ੍ਰਮੋਟਰ ਪਾਵਾਂਗੇ, ਕੋਈ ਫਲਾਣਾ ਪਾਵਾਂਗੇ, ਆਹ ਪਾਵਾਂਗੇ, ਉਹ ਪਾਵਾਂਗੇ, ਇਹੋ ਜਿਹਾ ਕੁਛ ਬੜਾ ਕਰਾਂਗੇ। ਤੇ ਸਾਵਧਾਨੀਆਂ ਅੱਗੇ ਹੁਣ ਤੁਹਾਨੂੰ ਦੱਸਣੀਆਂ ਵੀ ਕਣਕ ਦੇ ਜਦੋਂ ਅਸੀਂ ਨਦੀਨਨਾਸ਼ਕ ਦੀ ਸਪਰੇਅ ਕਰਨੀ ਆ, ਸਾਡੀਆਂ ਕੀ ਸਾਵਧਾਨੀਆਂ ਹੋਣੀਆਂ ਚਾਹੀਦੀਆਂ। ਕਿਸਾਨ ਵੀਰੋ ਕਿਸਾਨ ਵੀਰੋ ਸਾਵਧਾਨੀਆਂ ਅਸੀਂ ਜਦੋਂ ਸਪਰੇਅ ਕਰਨੀ ਆ ਇਹ ਵਰਤਣੀ ਆ ਕਿ ਜਦੋਂ ਅਸੀਂ ਸਪਰੇਅ ਕਰਨੀ ਆ ਮੌਸਮ ਸਾਫ਼ ਹੋਵੇ ਤੇ ਸਪਰੇਅ ਸਾਡੀ ਆ ਜਿਹੜੀ ਇੱਕਸਾਰ ਹੋਣੀ ਚਾਹੀਦੀ। ਤੇ ਆਹ ਜਿੰਨੀਆਂ ਵੀ ਦਵਾਈਆਂ ਇਹਨਾਂ ਚੋਂ ਜੇ ਤੁਸੀਂ ਸਪਰੇਅ ਕਰਨੀ ਹੈ, ਇਹ ਸਪਰੇਅ ਹੋਣੀ ਆ ਤੀਹ ਤੋਂ ਪੈਂਤੀ ਦਿਨਾਂ ਦੇ ਵਿਚਾਲੇ।
ਤੇ ਪਾਣੀ ਲੱਗਣਾ ਡੇਢ ਸੌ ਲੀਟਰ, ਘੱਟੋ ਘੱਟ ਵੀ ਡੇਢ ਸੌ ਲੀਟਰ ਇਹਨਾਂ ਦੇ ਵਿੱਚ ਪਾਣੀ ਲੱਗਣਾ ਚਾਹੀਦਾ। ਤੇ ਤੀਹ ਤੋਂ ਪੈਂਤੀ ਦਿਨਾਂ ਦੀ ਜਦੋਂ ਸਾਡੀ ਕਣਕ ਹੋ ਜੇ ਉਦੋਂ ਅਸੀਂ ਇਹ ਸਪਰੇਅ ਕਰਨੀ ਹੈ ਇਹਨਾਂ ਚੋਂ ਕੋਈ ਵੀ ਜੇ ਤੁਸੀਂ ਕਰਨੀ ਹੈ। ਤੇ ਅਲੱਗ-ਅਲੱਗ ਸਾਵਧਾਨੀਆਂ ਕਿਵੇਂ ਰੱਖਣੀਆਂ ਆ? ਜਿਹੜੀ ਪਹਿਲੀ ਦਵਾਈ ਆ ਇਹਦੇ 'ਚ ਸਲਫੋਸਲਫਰਿਅਨ ਹੁੰਦਾ ਲੀਟਰ ਵਾਲਾ ਸਾਲਟ। ਜੇ ਤੁਸੀਂ ਇਹ ਐਤਕੀ ਸਪਰੇਅ ਕੀਤੀ, ਮੰਨ ਲਓ ਪਹਿਲੇ ਨੰਬਰ ਵਾਲੀ ਸਪਰੇਅ ਤੁਸੀਂ ਖੇਤ ਕਰਦੇ ਹੋ, ਤਾਂ ਅਗਲੇ ਸੀਜ਼ਨ ਉਸੇ ਖੇਤ ਦੇ ਵਿੱਚ ਨਾ ਤਾਂ ਚਰੀ ਬੀਜਣੀ ਹੈ, ਨਾ ਹੀ ਜਵਾਰ ਬੀਜਣੀ ਹੈ, ਤੇ ਚਾਰੇ ਵਾਲੀ ਫਸਲ ਕੋਈ ਅਗਲੀ ਮਤਲਬ ਕਿ ਸਾਉਣੀ ਸੀਜ਼ਨ 'ਚ ਆਪਾਂ ਨਹੀਂ ਬੀਜਣੀ ਜਿੱਥੇ ਇਹ ਸਪਰੇਅ ਹੋਈ ਹੋਊਗੀ। ਤੇ ਜਿੱਥੇ ਆਪਣੀ ਅਕੌਰਡ ਪਲੱਸ ਆ ਗਈ ਤੀਜੇ ਨੰਬਰ ਵਾਲੀ ਦਵਾਈ, ਚੌਥੇ ਵਾਲੀ ਸ਼ਗਨ ਆ ਗਈ ਤੇ ਏ ਸੀ ਐਮ ਨੌ ਆ ਗਈ। ਜਿੱਥੇ ਤੁਸੀਂ ਇਹਨਾਂ ਤਿੰਨਾਂ ਚੋਂ ਕੋਈ ਵੀ ਇੱਕ ਸਪਰੇਅ ਕਰ ਲਈ ਕਰਨੀ ਹੈ, ਮਤਲਬ ਕਿ ਦੋ ਕਿਸਮਾਂ ਸਾਡੀਆਂ ਯੂਨੀਵਰਸਿਟੀ ਦੀਆਂ ਪੰਜ ਸੌ ਪੰਜਾਹ ਉੱਨਤ ਤੇ ਆਪਣੀ R S P B W R S one number ਹੈ, ਇਹ ਦੋਵਾਂ ਤੇ ਇਹਨਾਂ ਤਿੰਨਾਂ ਚੋਂ ਕੋਈ ਵੀ ਸਪਰੇਅ ਨਹੀਂ ਕਰਨੀ ਕਿਉਂਕਿ ਮਾੜਾ ਅਸਰ ਕਰਦੀ ਹੈ ਕਣਕ ਦੇ ਉੱਤੇ ਜੇ ਇਨ ਇਹਨਾਂ ਤਿੰਨਾਂ ਚੋਂ ਆਪਾਂ ਕਰਦੇ ਹਾਂ। ਇੱਕ ਕਿਸਾਨ ਵੀਰੋ ਧਿਆਨ ਹੋਰ ਰੱਖਣਾ, ਜਿੱਥੇ ਤੁਸੀਂ ਸ਼ਗਨ ਜਾਂ ਏ ਸੀ ਐਮ ਨੌ ਜੇ ਕਰਨੀ ਹੈ ਤਾਂ ਇਹ ਹਲਕੀਆਂ ਜ਼ਮੀਨਾਂ ਦੇ ਵਿੱਚ ਕਾਮਯਾਬ ਨਹੀਂ ਹੈਗੀ, ਮਤਲਬ ਕਿ ਇਹਨਾਂ ਦੋਵਾਂ ਨੂੰ ਤੁਸੀਂ ਹਲਕੀਆਂ ਜ਼ਮੀਨਾਂ 'ਚ ਨਹੀਂ ਕਰ ਸਕਦੇ। ਤੇ ਇਹਨਾਂ ਸਾਰੀਆਂ ਦੇ ਵਿੱਚੋਂ ਹੀ ਮੰਨ ਲਓ ਜੇ ਤੁਹਾਡੀ ਕਣਕ ਦੇ ਵਿੱਚ ਹੀ ਤੁਸੀਂ ਕਿਸੇ ਨੇ ਆਪਾਂ ਵੱਟਾਂ ਦੇ ਵਿੱਚ ਲਾ ਲਾ ਦਿੰਦੇ ਆ ਵੀ ਸਰ੍ਹੋਂ ਲਾ ਦਿੰਦੇ ਆ, ਕੋਈ ਕਿਸਾਨ ਵੀਰ ਰਾਇਆ ਲਾ ਲੈਂਦਾ, ਗੋਭੀ ਸਰ੍ਹੋਂ ਲਾ ਲੈਂਦੇ ਆ, ਜਾਂ ਅਸੀਂ ਛੋਲੇ ਬੀਜ ਲੈਂਦੇ ਹਾਂ ਥੋੜ੍ਹੇ ਬਹੁਤੇ, ਉੱਥੇ ਇਹਨਾਂ 'ਚੋਂ ਕੋਈ ਵੀ ਸਪਰੇਅ ਨਹੀਂ ਕਰਨੀ ਆਪਾਂ। ਕਹਿਣ ਤੋਂ ਭਾਵ ਉੱਥੇ ਪਹਿਲਾਂ ਤੁਹਾਨੂੰ ਦੱਸੀਆਂ ਹੋਈਆਂ ਉਹਨਾਂ 'ਚੋਂ ਕੋਈ ਕਰ ਲਿਆ ਜੇ। ਤੇ ਅੱਗੇ ਹੁਣ ਆਪਾਂ ਜਿਹੜੀ ਵੀਡੀਓ ਬਣਾਉਣੀ ਆ ਉਹ ਇਹ ਬਣਾਉਣੀ ਆ ਵੀ ਚੌੜੀ ਪੱਤੀ ਵਾ ਵਾਲਿਆਂ ਵਾਸਤੇ ਕੱਲੀ ਵਾਸਤੇ ਆਪਾਂ ਕਿਹੜੀਆਂ ਸਪਰੇਆਂ ਵਰਤ ਸਕਦੇ ਹਾਂ। ਨਦੀਨਾਂ ਤੇ ਆਪਣੇ ਚਾਰ ਭਾਗ ਹੀ ਬਣਾਉਣੇ ਸੀ, ਅੱਜ ਆਪਣਾ ਤੀਜਾ ਭਾਗ ਆ। ਇਹ ਆ ਜਿਹੜੀ ਅੱਜ ਆਪਾਂ ਜਿਹੜੀ ਵੀਡੀਓ ਬਣਾਈ ਆ, ਇਹ ਘਾਹ ਵਾਲਿਆਂ ਤੇ ਵੀ ਅਸਰ ਕਰੇਗੀ ਇਹਨਾਂ ਦਵਾਈਆਂ 'ਚੋਂ ਤੇ ਚੌੜੇ ਪੱਤੇ ਤੇ ਵੀ ਅਸਰ ਕਰੂਗੀ। ਇੰਨੀਆਂ ਕੁ ਬੇਨਤੀਆਂ ਕਿਸਾਨ ਵੀਰੋ ਪ੍ਰਵਾਨ ਕਰਿਆ ਜੇ, ਵੱਧ ਘੱਟ ਬੋਲਿਆ ਗਿਆ ਹੋਵੇ ਤਾਂ ਮਾਫੀ ਚਾਹੁੰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।